ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਮੈਲਬੌਰਨ 'ਚ ਪ੍ਰਤਾਪ ਸਿੰਘ ਬਾਜਵਾ ਸਮਾਗਮ 'ਚ ਹੋਏ ਸ਼ਾਮਿਲ। ਡੋਨਾਲਡ ਟਰੰਪ ਦੀਆਂ ਸਖਤ ਨੀਤੀਆਂ, ਹੁਣ 1500 ਤੋਂ ਵੱਧ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੀਤੇ ਗਏ ਰੱਦ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਵੱਲੋਂ ਨਵੇਂ ਪ੍ਰਧਾਨ ਦੀ ਤਿਆਰੀ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਤੇ JMM supremo Shibu Soren ਦਾ ਹੋਇਆ ਦੇਹਾਂਤ। ਯਮਨ 'ਚ 154 ਯਾਤਰੀਆਂ ਨਾਲ ਭਰੀ ਕਿਸ਼ਤੀ ਸਮੁੰਦਰ 'ਚ ਪਲਟੀ, 58 ਅਫਰੀਕੀ ਪ੍ਰਵਾਸੀਆਂ ਦੀ ਮੌਤ, 74 ਲਾਪਤਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਮੈਲਬੌਰਨ ਦੇ ਕਿਲੋਰ ਇਲਾਕੇ ਵਿੱਚ ਸਥਿਤ ਅਲਟੀਮਾ ਹਾਲ ਵਿੱਚ ਇੱਕ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਫਿਲੌਰ ਹਲਕੇ ਤੋਂ MLA ਸਰਦਾਰ ਬਿਕਰਮਜੀਤ ਸਿੰਘ ਚੌਧਰੀ ਖਾਸ ਤੌਰ ਤੇ ਪਹੁੰਚੇ। ਸਮਾਗਮ ਦੀ ਸ਼ੁਰੂਆਤ 'ਚ ਵਿਸ਼ਾਲ ਵਿਜੇ ਸਿੰਘ ਵੱਲੋਂ ਪ੍ਰਤਾਪ ਸਿੰਘ ਬਾਜਵਾ ਤੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਪੰਜਾਬੀ ਭਾਈਚਾਰੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦਾ ਸਵਾਗਤ ਕਰਦਿਆਂ ਕਿਹਾ ਗਿਆ ਕਿ ਉਹਨਾਂ ਵੱਲੋਂ ਰਾਜਨੀਤੀ ਵਿੱਚ ਨੇਤਾ ਦੇ ਤੌਰ ਤੇ ਪੰਜਾਬ, ਪੰਜਾਬੀਅਤ ਦੇ ਵਿਕਾਸ ਲਈ ਕੀਤੇ ਗਏ ਸਮਾਜ ਭਲਾਈ ਦੇ ਕਾਰਜਾਂ ਲਈ ਉਹ ਵਧਾਈ ਦੇ ਪਾਤਰ ਨੇ। ਉਧਰ ਅਮਰੀਕਾ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਸਖਤ ਨੀਤੀਆਂ ਕਾਰਨ ਭਾਰਤੀਆਂ ਨੂੰ ਲਗਾਤਾਰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਅੰਗਰੇਜ਼ੀ ਭਾਸ਼ਾ ਨਾ ਆਉਣ ਕਾਰਨ 1500 ਤੋਂ ਵੱਧ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ, ਜਿਨ੍ਹਾਂ ਵਿੱਚ 230 ਪੰਜਾਬੀ ਨੇ। ਇਹ ਡਰਾਈਵਰ ਹੁਣ ਬੇਰੁਜ਼ਗਾਰ ਨੇ ਅਤੇ ਕਈਆਂ ਨੂੰ ਪੇਸ਼ਾ ਬਦਲਣ ਦੀ ਨੌਬਤ ਆ ਸਕਦੀ ਹੈ। ਟਰਾਂਸਪੋਰਟ ਮੰਤਰੀ ਸ਼ੌਨ ਡਫੀ ਨੇ ਕਿਹਾ ਕਿ ਅਮਰੀਕਾ ਫਸਟ ਨੀਤੀ ਅਧੀਨ ਸੁਰੱਖਿਆ ਪਹਿਲੀ ਤਰਜੀਹ ਹੈ ਅਤੇ ਅੰਗਰੇਜ਼ੀ ਨਾ ਜਾਣਨ ਵਾਲੇ ਡਰਾਈਵਰ ਸੜਕਾਂ ਨੂੰ ਖਤਰਨਾਕ ਬਣਾਉਂਦੇ ਨੇ। Federal Motor Carrier Safety Administration ਨੇ ਅੰਗਰੇਜ਼ੀ ਲਾਜ਼ਮੀ ਕਰਨ ਦੀ ਤਜਵੀਜ਼ ਪੇਸ਼ ਕੀਤੀ ਸੀ, ਜਿਸ ਨੂੰ ਓਬਾਮਾ ਦੇ ਕਾਰਜਕਾਲ ਵਿੱਚ ਟਾਲ ਦਿੱਤਾ ਗਿਆ ਸੀ। ਉਧਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਹੁਣ ਆਪਣਾ ਨਵਾਂ ਪ੍ਰਧਾਨ ਚੁਣਨ ਦੀ ਤਿਆਰੀ ਕਰ ਰਹੀ ਹੈ। ਇਸ ਸੰਬੰਧੀ ਕਮੇਟੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਿੱਠੀ ਭੇਜ ਕੇ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਰਨ ਦੀ ਇਜਾਜ਼ਤ ਮੰਗੀ ਹੈ। ਹਾਲਾਂਕਿ ਕਿਸੇ ਵੀ ਸੰਭਾਵਿਤ ਟਕਰਾਅ ਤੋਂ ਬਚਣ ਲਈ SGPC ਨੇ ਇਹ ਇਜਾਜ਼ਤ ਸੰਬੰਧੀ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਹੈ। ਇਹ ਕਦਮ ਅਕਾਲੀ ਦਲ ਅਤੇ ਭਰਤੀ ਕਮੇਟੀ ਦਰਮਿਆਨ ਟਕਰਾਅ ਨੂੰ ਟਾਲਣ ਦੀ ਕੋਸ਼ਿਸ਼ ਵਜੋਂ ਵੇਖਿਆ ਜਾ ਰਿਹਾ ਹੈ, ਪਰ ਭਰਤੀ ਕਮੇਟੀ ਦੀ ਇਸ ਪਹਿਲ ਨਾਲ ਅਕਾਲੀ ਦਲ ਦੇ ਅੰਦਰ ਇੱਕ ਨਵਾਂ ਵਿਵਾਦ ਖੜ੍ਹਾ ਹੋ ਸਕਦਾ ਹੈ। ਜੇਕਰ ਇਹ ਵਿਵਾਦ ਨਾ ਨਿਪਟਿਆ ਤਾਂ ਇਸ ਦਾ ਅਸਰ ਤਰਨਤਾਰਨ ਵਿੱਚ ਹੋਣ ਵਾਲੇ ਉਪ ਚੁਣਾਵਾਂ ਵਿੱਚ ਵੀ ਪੈ ਸਕਦਾ ਹੈ, ਕਿਉਂਕਿ SGPC ਦੇ ਕਈ ਮੈਂਬਰ ਇਸ ਵੇਲੇ ਭਰਤੀ ਕਮੇਟੀ ਦੇ ਹੱਕ 'ਚ ਨਜ਼ਰ ਆ ਰਹੇ ਨੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਝਾਰਖੰਡ ਮੁਕਤੀ ਮੋਰਚਾ ਦੇ ਸੁਪਰੀਮੋ ਤੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਸ਼ਿਬੂ ਸੁਰੇਨ ਦਾ 81 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸਨ। ਮੁੱਖ ਮੰਤਰੀ ਹੇਮੰਤ ਸੋਰੇਨ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਆਪਣੇ ਪਿਤਾ ਦੇ ਦੇਹਾਂਤ ਦੀ ਖਬਰ ਸਾਂਝੀ ਕੀਤੀ ਹੈ। ਉਹ ਪਿਛਲੇ ਕੁਝ ਸਮੇਂ ਤੋਂ ਵੈਂਟੀਲੇਟਰ ਸਪੋਰਟ ਤੇ ਸਨ ਅਤੇ ਉਹਨਾਂ ਦੀ ਹਾਲਤ ਗੰਭੀਰ ਸੀ। ਉਹਨਾਂ ਨੂੰ ਇੱਕ ਮਹੀਨੇ ਤੋਂ ਵੱਧ ਸਮੇਂ ਲਈ ਦਿੱਲੀ ਦੇ ਸ਼੍ਰੀ ਗੰਗਾਰਾਮ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਜੂਨ ਦੇ ਆਖਰੀ ਹਫ਼ਤੇ ਗੁਰਦੇ ਨਾਲ ਸੰਬੰਧਿਤ ਸਮੱਸਿਆ ਕਾਰਨ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਹੇਮੰਤ ਸੋਰੇਨ ਨੇ ਇੱਕ ਪੋਸਟ ਵਿੱਚ ਕਿਹਾ ਕਿ ਸਤਿਕਾਰਯੋਗ ਦਿਸ਼ਾਮ ਗੁਰੂ ਜੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ ਨੇ। ਮੈਂ ਅੱਜ ਸ਼ੂਨਯ ਹੋ ਗਿਆ ਹਾਂ। ਬੀਤੇ ਦਿਨੀ ਯਮਨ ਦੇ ਤੱਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਹੈ ਕਿ ਕਿਸ਼ਤੀ ਹਾਦਸੇ ਵਿੱਚ 58 ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ ਹੈ ਤੇ 74 ਹੋਰ ਲਾਪਤਾ ਹੋ ਗਏ ਨੇ। ਹਾਲਾਂਕਿ 12 ਪ੍ਰਵਾਸੀਆਂ ਨੂੰ ਬਚਾ ਲਿਆ ਗਿਆ ਹੈ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਅਤੇ ਗਰੀਬੀ ਤੋਂ ਭੱਜ ਰਹੇ ਨੇ ਅਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਨੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਅਧੀਨ ਆਉਂਦੇ ਪਿੰਡ ਮੁੱਲਾਵਾਲ ਦੇ ਇੱਕ 21 ਸਾਲਾ ਨੌਜਵਾਨ ਦੀ ਵਿਦੇਸ਼ ਜਾਂਦੇ ਸਮੇਂ ਰੇਲ ਸਫ਼ਰ ਦੌਰਾਨ ਤੇਲੰਗਾਨਾ ਦੇ ਸ਼ਹਿਰ ਖਮਮ ਕੋਲ ਅਚਨਚੇਤ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਲਵਿੰਦਰ ਸਿੰਘ, ਜੋ ਕਿ ਪਹਿਲਾਂ ਵੀ ਇੱਕ ਵਾਰ ਯੂਰਪ ਨੇੜਲੇ ਅਰਮਾਨੀਆ ਸ਼ਹਿਰ ਵਿੱਚ ਕੁਝ ਸਮਾਂ ਨੌਕਰੀ ਕਰਕੇ ਘਰ ਪਰਤਿਆ ਸੀ ਅਤੇ ਹੁਣ ਉਹ ਬੀਤੀ 30 ਜੁਲਾਈ ਨੂੰ ਇੱਕ ਵਾਰ ਫਿਰ ਅਰਮਾਨੀਆ ਜਾਣ ਲਈ ਘਰੋਂ ਨਿਕਲਿਆ ਸੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਪਲਵਿੰਦਰ ਸਿੰਘ ਨੇ ਦਿੱਲੀ ਤੋਂ ਆਪਣਾ ਪਾਸਪੋਰਟ ਲੈ ਕੇ ਚੇਨਈ ਵੱਲ ਨੂੰ ਰੇਲ ਦਾ ਸਫ਼ਰ ਸ਼ੁਰੂ ਕੀਤਾ ਸੀ। ਇਸ ਦੌਰਾਨ ਜਦੋਂ ਉਸ ਦਾ ਸਫ਼ਰ ਤੇਲੰਗਾਨਾ ਸਟੇਟ ਦੇ ਸ਼ਹਿਰ ਵਿਜੇਵਾੜਾ ਨੇੜੇ ਖਮਮ ਕਸਬੇ ਤੱਕ ਚੱਲ ਰਿਹਾ ਸੀ, ਤਾਂ ਇਸ ਦੌਰਾਨ ਉਸ ਦੀ ਰੇਲ ਸਫ਼ਰ ਦੌਰਾਨ ਮੌਤ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਤੇਲੰਗਾਨਾ ਦੇ ਪੰਜਾਬੀ ਲੋਕਾਂ ਤੇ ਰਿਸ਼ਤੇਦਾਰਾਂ ਵੱਲੋਂ ਉਹਨਾਂ ਨੂੰ ਇਸ ਮੌਤ ਦੀ ਖਬਰ ਦਿੱਤੀ ਗਈ ਹੈ। ਫਿਲਹਾਲ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਭੈਣੀ ਮੀਆਂ ਖਾਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮੈਂ ਪੁੱਤ ਤੈਨੂੰ ਗੱਲ ਸੁਣਨ ਲੱਗ ਗਿਆ। ਮੈਂ ਮਰਦਾ ਕਿੱਥੇ ਰੱਬਾ, ਹਾਏ ਮੈਨੂੰ ਮੌਤ ਆ ਜਾਂਦੀ, ਮੈਂ ਮਰ ਜਾਂਦੀ ਕਿਤੇ। ਹਾਏ ਹਾਏ, ਦੋ ਕਾਕੇ ਹਨ, ਇੱਕ ਬੇਟੀ ਸੀ। ਇਹ ਛੋਟਾ ਸੀ ਮੇਰਾ ਪਲਵਿੰਦਰ, ਦਿੱਲੀ ਤੱਕ ਗਿਆ ਜੇ, ਅੱਗੋਂ ਪਾਸਪੋਰਟ ਲੈਣਾ ਸੀ ਉਹਨੇ। ਤੇ ਮੇਰੇ 10 ਹੀ ਕੀਤੀਆਂ ਸਨ ਤੇ ਜ਼ਿਮੀਂਦਾਰੀ ਕਰਦਾ ਸੀ, ਰੋਜੀ ਰੋਟੀ ਕਮਾਉਣ ਵਾਸਤੇ।
ਇੱਕ
ਦੂਸਰੀ ਵਾਰ ਗਿਆ ਜੀ, 3 ਮਹੀਨੇ ਹੋਏ ਜੀ ਅੱਗੇ ਸਾਹਿਬ ਰਹਿ ਕੇ ਆਇਆ ਜੀ। ਵਿਆਹ ਨਹੀਂ ਕੀਤਾ ਜੀ, ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ 'ਚ ਗਰੀਬੀ ਕੱਟਣੀ। ਰੱਬ ਨੇ ਪਹਿਲੇ ਹੀ ਤਾਂ ਪਾਤੀ। ਬਹੁਤ ਜ਼ਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ, ਉਹਦਾ ਰਿਸ਼ਤੇਦਾਰਾਂ ਨਾਲ, ਕਦੇ ਕਿਸੇ ਨੂੰ ਨਹੀਂ ਮੋੜਿਆ, ਕੋਈ ਇੱਥੇ ਐਬ ਨਹੀਂ, ਕਦੇ ਕੋਈ ਲਾਂਭਾ ਨਹੀਂ ਆਇਆ।
ਹਾਂ, ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਹੈ, ਕਦੋਂ ਕੁ ਤੋਂ ਜਾਣਦੇ ਤੁਸੀਂ?
ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਹਾਂ ਅਤੇ ਮੇਰਾ ਬਹੁਤ ਪੁਰਾਣਾ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਹੀ ਪਲਵਿੰਦਰ। ਅਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਦਭਾਗੀ ਘਟਨਾ ਆ ਪਰਿਵਾਰ ਲਈ। ਬਸ ਇਹ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜ੍ਹੇ ਰਹਿਣ। ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਹਾਂ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਆ। ਅਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਓਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਅਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਅਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਇੱਕ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ। ਚਾਹੁੰਦਾ ਹਾਂ ਕਿ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ। ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਇੱਥੋਂ ਤਕਰੀਬਨ 2-2.5 ਦਿਨ ਦਾ ਰਸਤਾ ਆ ਤੇਲੰਗਾਨਾ ਦਾ, ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤਾਂ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਤ ਇਹਨਾਂ ਨੂੰ 11 ਕੁ ਵਜੇ ਫੋਨ ਆਇਆ ਵੀ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ। ਮੇਰੇ ਨਾਲ ਸਵੇਰੇ ਸੁਰਿੰਦਰ ਸਿੰਘ ਸਨ of Nishan Singh ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ। ਇਸ ਪਰਿਵਾਰ ਦਾ ਹਿਸਾਬ ਨਾਲ ਕਮਾਈ ਦਾ ਜ਼ਰੀਆ ਹੀ ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜ਼ਿਆਦਾ ਇਹਦੇ ਹੁੰਦੇ ਨੇ, ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ, ਤੇ ਜਦੋਂ ਬੱਚੇ ਦੀ ਇੱਦਾਂ ਦਰਦਨਾਕ ਰਸਤੇ ਵਿੱਚ ਹੀ, ਬਹੁਤ ਵਧੀਆ ਨੌਜਵਾਨ ਸੀ, ਮਾਂ ਪਿਓ ਦਾ ਆਗਿਆਕਾਰ ਸੀ, ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ। 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ। ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ, ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ, ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ, ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ। ਬੜਾ ਦੁਖਦਾਇਕ ਇਹ ਘਟਨਾ ਵਾਪਰੀ ਹੈ। ਇਸ ਪਰਿਵਾਰ ਦਾ ਅੱਜ ਲੱਕ ਟੁੱਟ ਗਿਆ, ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ।
ਸਾਊਦੀ ਅਰਬ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਗਗਨਦੀਪ ਸਿੰਘ ਵਾਸੀ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਵਜੋਂ ਹੋਈ ਹੈ, ਜੋ ਕਿ 1 ਸਾਲ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਲਈ ਸਾਊਦੀ ਅਰਬ ਗਿਆ ਸੀ। ਉਕਤ ਨੌਜਵਾਨ ਦੀ ਤੜਕਸਾਰ ਸਵੇਰੇ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਗਗਨਦੀਪ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜ਼ਾਂ ਅਨੁਸਾਰ ਗਗਨਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਪੰਜਾਬ 'ਚ ਹੀ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਬਾਹਰ ਵਿਦੇਸ਼ਾਂ ਵਿੱਚ ਜਾਣ ਲਈ ਮਜਬੂਰ ਨਾ ਹੋਣ।
ਸਾਡਾ ਪਿੰਡ ਕੋਟਲੀ ਸੂਰਤ ਮੱਲੀ ਹੈ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ। ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਅਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹੜੀ ਉਹ ਮੌਤ ਹੋ ਗਈ ਅਤੇ ਉਹ ਸਾਨੂੰ ਪਤਾ ਲੱਗਾ ਕੱਲ੍ਹ। ਉਹਨਾਂ ਦੇ ਜੋ ਸੰਪਰਕ 'ਚ ਹੈਗੇ ਸੀ ਉੱਧਰੋਂ ਮੁੰਡੇ, ਉਹਨਾਂ ਦੱਸਿਆ ਇੱਦਾਂ ਕਰਕੇ ਗਗਨਦੀਪ ਦੀ ਡੈਥ ਹੋ ਗਈ।
ਕਰੀਬ 2 ਦਿਨ ਹੋ ਜਾਣ ਲੱਗੇ ਅੱਜ, ਸਰਕਾਰ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਨੇ?
ਨਹੀਂ ਜੀ, ਕੋਈ ਨਹੀਂ ਆਇਆ ਅਜੇ ਤੱਕ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਸਰਕਾਰ ਕੋਲ ਇਹੋ ਕਰਦੇ ਹਾਂ ਜੀ, ਜਿਹੜੀ ਡੈੱਡ ਬੋਡੀ ਆ ਉਹ ਗਗਨਦੀਪ ਸਿੰਘ ਦੀ ਸਰਕਾਰ ਮਦਦ ਕਰੇ ਸਾਡੀ ਇੱਥੇ ਲਿਆਉਣ 'ਚ, ਤੇ ਉਹ ਜੋ ਉਹ ਪਿੰਡਾਂ ਦੇ ਰੀਤੀ ਰਿਵਾਜ਼ਾਂ ਨਾਲ ਉਹਦਾ ਸੰਸਕਾਰ ਕੀਤਾ ਜਾਵੇ।
ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਜੇਕਰ ਸਰਕਾਰਾਂ ਵੱਲੋਂ ਇੱਥੇ ਹੀ ਇਹਨਾਂ ਦੇ ਰੁਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਤੇ ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ?
ਦੇਖੋ ਜੀ, ਜੇ ਇੱਥੇ ਬੱਚਿਆਂ ਨੂੰ ਰੋਜੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਤੇ ਜ਼ਰੂਰਤ ਹੀ ਕੋਈ ਨਹੀਂ ਪੈਂਦੀ, ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ।
ਇੱਕ ਅੱਤ ਦੀ ਗਰੀਬੀ, ਦੂਜਾ ਵਿਧਵਾ, ਤੀਜਾ ਤਿੰਨ ਬੇਟੀਆਂ, ਚੌਥਾ ਕਮਾਈ ਦਾ ਕੋਈ ਸਾਧਨ ਨਾ ਹੋਣਾ ਤੇ ਪੰਜਵਾਂ ਕੱਚੇ ਕਮਰੇ ਦੀ ਬਾਲਿਆਂ ਵਾਲੀ ਛੱਤ ਦਾ ਡਿੱਗ ਕੇ ਬੇਸਹਾਰਾ ਹੋ ਜਾਣ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ 11 ਦੀ ਵਿਧਵਾ ਮਹਿਲਾ ਹਰਜੀਤ ਕੌਰ ਤੇ ਉਸਦੇ ਜੇਠ ਸੁਖਵੰਤ ਸਿੰਘ ਦੋਵਾਂ ਉੱਪਰ ਇੱਕੋ ਰਾਤ ਹੀ ਦੁੱਖਾਂ ਦਾ ਪਹਾੜ ਡਿੱਗ ਪਿਆ, ਜਦੋਂ ਲਗਾਤਾਰ ਹੋਈ ਬਰਸਾਤ ਦੇ ਕਾਰਨ ਦੋਵਾਂ ਦੇ ਘਰਾਂ ਦੀਆਂ ਬਾਲੇ ਵਾਲੀ ਛੱਤਾਂ ਹੇਠਾਂ ਡਿੱਗ ਪਈਆਂ, ਜਿਸ ਨਾਲ ਗਰੀਬ ਪਰਿਵਾਰ ਤੇ ਵੱਡੀ ਮੁਸੀਬਤ ਆਣ ਪਈ ਹੈ ਤੇ ਉਹਨਾਂ ਨੇ ਮਦਦ ਲਈ ਗੁਹਾਰ ਲਗਾਈ ਹੈ। ਵਿਧਵਾ ਹਰਜੀਤ ਕੌਰ ਤੇ ਜੇਠ ਸੁਖਵੰਤ ਸਿੰਘ ਨੇ ਰਾਜਨੀਤਿਕ ਪਾਰਟੀਆਂ ਉੱਪਰ ਗੁੱਸਾ ਕਰਦਿਆਂ ਕਿਹਾ ਕਿ ਲੀਡਰ ਵੋਟਾਂ ਮੰਗਣ ਤਾਂ ਆ ਜਾਂਦੇ ਨੇ, ਪਰ ਉਹ ਆਪਣੇ ਮਕਾਨ ਦੀ ਛੱਤ ਲਈ ਵਾਰ-ਵਾਰ ਕਹਿ ਕੇ ਥੱਕ ਗਏ ਨੇ ਤੇ ਅਨੇਕਾਂ ਵਾਰ ਫਾਰਮ ਭਰ ਕੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦਫ਼ਤਰ ਦੇ ਚੁੱਕੇ ਨੇ, ਪਰ ਕਿਸੇ ਨੇ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ 11 ਨੰਬਰ ਵਾਰਡ ਦੇ ਲੀਡਰ ਡੀਂਗਾਂ ਤਾਂ ਬਹੁਤ ਮਾਰਦੇ ਨੇ, ਪਰ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਅਤੇ ਅਖੀਰ ਉਹਨਾਂ ਦੇ ਘਰ ਦੀਆਂ ਬਾਲੇ ਵਾਲੀਆਂ ਛੱਤਾਂ ਹੇਠਾਂ ਡਿੱਗ ਪਈਆਂ ਨੇ ਅਤੇ ਹੁਣ ਦੁਖੀ ਪਰਿਵਾਰ ਨੇ ਸਮਾਜ ਸੇਵੀ ਅਤੇ ਸੰਸਥਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਂ ਤੁਹਾਡਾ?
ਹਰਜੀਤ ਕੌਰ।
ਜੀ ਕੌਰ ਜੀ, ਕਮਰਾ ਸੀਗਾ ਤੁਹਾਡਾ ਡਿੱਗ ਗਿਆ ਜੀ, ਕਿਵੇਂ ਹੋਇਆ?
ਉਹ ਹਾਂਜੀ ਵਿਧੀਆਂ ਤੋਂ ਆਦਮੀ ਹੈ ਨਹੀਂ ਸਿਰ ਤੇ।
ਹਾਂਜੀ। ਅੱਛਾ।
ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ, ਬਹੁਤ ਹੀ ਜ਼ਿਆਦਾ ਖਰਾਬ। ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਹੈਗੀਆਂ।
ਕਮਾਈ ਦਾ ਹੈਗਾ ਕੋਈ ਸਾਧਨ?
ਨਾ ਸਾਰ ਕੋਈ ਨਹੀਂ, ਬੱਚਾ ਹੈ ਨਹੀਂ, ਮੁੰਡਾ ਕੋਈ ਨਹੀਂ।
ਕਮਾਈ ਦਾ ਸਾਧਨ ਹੈ?
ਨਹੀਂ, ਹੈ ਨਹੀਂ। ਉਹ ਪੈਸਨ ਵਸਣ ਲੱਗੀ, ਉਹਦੇ ਵਿੱਚ ਸਰਦਾ ਕੰਮ ਬਸ।
ਅੱਛਾ, ਰੋਟੀ ਪਾਣੀ ਜਿਹੜਾ
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਨਾ ਤੁਰਿਆ ਵੀ ਕੋਈ, ਲੱਤਾਂ ਬੜੀਆਂ ਪੀੜ ਹੁੰਦੇ, ਕੰਮ ਵੀ ਨਹੀਂ ਹੁੰਦਾ ਕੋਈ। ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਸੁਖਵੰਤ ਸਿੰਘ ਜੀ, ਕਿਸ ਤਰ੍ਹਾਂ ਹੋਈ ਇਹ ਘਟਨਾ?
ਇਹ ਜੀ ਬਰਸਾਤ ਲਗਾਤਾਰ ਪੈ ਰਹੀ ਆ ਤੇ ਮਕਾਨ ਸਾਡੇ ਕੱਚੇ ਸੀ ਤੇ ਜੋ ਇਸ ਵੇਲੇ ਰਾਤ ਨੂੰ ਛੱਤ ਡਿੱਗ ਪਈ ਸਾਡੀ ਤੇ ਸਾਡੇ ਆਪਾਂ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮਸੀਆਂ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਕਈ ਵਾਰੀ ਭਾਜੀ ਅਸੀਂ ਭਰ ਭਰ ਕੇ ਦਿੱਤੇ, ਸਾਡੀ ਕਿਸੇ ਨੇ ਨਹੀਂ ਪੁੱਛਿਆ ਹੈਗਾ ਸਾਨੂੰ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ ਹੈਗਾ।
ਇਹਦੇ ਤੁਹਾਡੇ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਵਾਲੇ?
ਹਾਂਜੀ ਭਾਜੀ, ਭਰੇ ਸੀ, ਕਿੰਨੀ ਵਾਰੀ ਭਰੇ ਸੀਗੇ। ਉਦਣ ਵੀ ਗਈ ਹਾਂ, ਉਦਣ ਵੀ ਕਮੇਟੀ ਘਰ ਕਾਫੀ ਚਿਰ ਦੇ ਦਿੱਤੇ, ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ।
ਇੱਕ ਵੀ ਕਿਸ਼ਤ ਨਹੀਂ ਮਿਲੀ?
ਨਹੀਂ, ਕੋਈ ਨਹੀਂ ਮਿਲੀ। ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ। ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ।
ਹੁਣ ਕੋਈ ਸਮਾਜ ਸੇਵੀ ਸੰਸਥਾ ਆਈ ਅੱਗੇ ਮਦਦ ਲਈ, ਕੋਈ ਕਿਹਾ?
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਕੁਛ ਨਹੀਂ, ਨਹੀਂ, ਕੋਈ ਨਹੀਂ ਆਇਆ।
ਨਹੀਂ, ਹੁਣ ਜਦੋਂ ਤੁਹਾਡਾ ਮਹੱਲੇ ਵਾਸੀ ਆਏ?
ਆ ਵੀਰ ਹੋਣੇ ਆਏ ਹੁਣ।
ਇਹ ਭਾਜੀ ਹੁਣੀ ਜਿਹੜੇ ਇੱਥੇ ਖਲੋਤੇ, ਇਹ ਆਏ ਨੇ।
ਨੰਬਰ ਬੋਲ ਦਿਓ ਜੇ ਕਿਸੇ ਭੈਣ ਭਰਾ ਨੇ ਮਦਦ ਕਰਨੀ ਹੈ।
ਮੇਰਾ ਇਹ 97711 32764 ਨੰਬਰ ਮੇਰਾ ਹੈ। ਜਿਹਨੇ ਮੇਰੀ ਵੀਰ ਭੈਣ ਨੂੰ ਮਦਦ ਕਰਨੀ ਹੈ, ਉਹ ਕਰ ਸਕਦਾ ਹੈ। ਬਹੁਤ ਧੰਨਵਾਦ ਹੋਵੇਗਾ ਤੁਹਾਡਾ। ਮੈਂ 97811 32764 ਮੇਰਾ ਨੰਬਰ ਹੈ। ਜਿਹਨੇ ਮੇਰੀ ਵੀਰ ਭੈਣ ਨੂੰ ਮਦਦ ਮੇਰੀ ਕਰਨੀ ਹੋਵੇ, ਕਰ ਸਕਦਾ ਹੈ। ਗਰੀਬ ਪਰਿਵਾਰ ਹੈ, ਆਪਾਂ ਮਦਦ ਕੀਤੀ ਜਾਏ ਸਾਡੀ।
ਸੈਕਟਰੀ ਸਾਹਿਬ, ਤੁਹਾਡੇ ਮੁਹੱਲੇ ਗਰੀਬ ਪਰਿਵਾਰ ਸੁਖਵੰਤ ਸਿੰਘ ਦਾ ਛੱਤ ਡਿੱਗ ਗਈ ਆ, ਮੰਦਾ ਹਾਲ ਵਿਚਾਰਿਆਂ ਦਾ।
ਹਾਂਜੀ, ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ।
ਮਤਲਬ ਵੀ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ। ਹਾਂਜੀ, ਤੇ ਅਸੀਂ ਮੁਹੱਲੇ ਵਾਲੇ ਵੀ ਕੋਸ਼ਿਸ਼ ਕਰਨ ਰਹੇ ਹਾਂ ਸਾਰੇ, ਮੈਂ ਡਿਆਂ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜ੍ਹਾ ਬਹੁਤਾ ਆਪਾਂ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡੇ ਮੁਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਹੈ ਜੀ। ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਵਾਲੀ ਛੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ, ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਏ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।